ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਖ਼ਿਲਾਫ਼ ਫਤਿਹਗੜ੍ਹ ਸਾਹਿਬ ਵਿਖੇ 2 ਅਲੱਗ ਅਲੱਗ ਧਰਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਦਿੱਤੇ ਗਏ, ਜਿਨ੍ਹਾਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਸ਼ਾਮਿਲ ਹੋਏ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਦੀਦਾਰ ਸਿੰਘ ਭੱਟੀ, ਕਿਸਾਨ ਆਗੂ ਸਰਬਜੀਤ ਸਿੰਘ ਮੱਖਣ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਸਤਬੀਰ ਸਿੰਘ ਅਤੇ ਹਰਨੇਕ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪੰਜਾਬ ਸਰਕਾਰ ਦੀ ਜੋ ਲੈਂਡ ਪੂਲਿੰਗ ਦੇ ਨਾਂ ਤੇ ਲੋਕਾਂ ਨੂੰ, ਕਿਸਾਨ ਨੂੰ ਲੁੱਟਣ ਦੀ ਔਰ ਪੰਜਾਬ ਦਾ ਬੇੜਾ ਗਰਕ ਕਰਨ ਦਾ ਜਿਹੜੀ ਪਾਲਿਸੀ ਪੰਜਾਬ ਦੀ ਸਰਕਾਰ ਲੈ ਕੇ ਆ ਰਹੀ ਆ ਔਰ ਆਈ ਆ, ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਔਰ ਸਹੀ ਮਾਇਨੇ ਦੇ ਵਿੱਚ ਕੇਜਰੀਵਾਲ ਦਾ ਸਿਆਪਾ ਕਰਨ ਵਾਸਤੇ, ਉਹਨਾਂ ਨੂੰ ਜ਼ਮੀਨ ਦਿਖਾਉਣ ਵਾਸਤੇ ਇਹ ਅੱਜ ਸਾਡਾ ਇਹ ਵਿਸ਼ਾਲ ਧਰਨਾ ਜਿਹੜਾ ਫਤਿਹਗੜ੍ਹ ਸਾਹਿਬ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ। ਔਰ ਇਹ ਜਿਹੜੀ ਲੈਂਡ ਪੂਲਿੰਗ ਦੇ ਨਾਂ ਤੇ ਸਕੀਮ ਆ, ਇਹ ਨਾ ਤਾਂ ਪੰਜਾਬ ਦੇ ਲੋਕਾਂ ਦੇ ਹਿੱਤ 'ਚ ਆ, ਨਾ ਹੀ ਕਿਸਾਨ ਦੇ ਹਿੱਤ 'ਚ ਆ, ਨਾ ਹੀ ਇਹਦੇ 'ਚ ਕਿਸੇ ਹੋਰ ਦਾ ਕੋਈ ਭਲਾ ਹੋਣ ਵਾਲਾ। ਔਰ ਮੈਨੂੰ ਲੱਗਦਾ ਇਹ ਸਿਰਫ ਲੁੱਟਣ ਦਾ, ਪੰਜਾਬ ਨੂੰ ਦਿੱਲੀ ਤੋਂ ਜਿਹੜੇ ਲੁਟੇਰੇ ਆਏ ਆ, ਉਹ ਲੁੱਟ ਕੇ ਆਪਣੇ ਘਰ ਨੂੰ ਲੈ ਕੇ ਜਾਣਾ ਚਾਹੁੰਦੇ ਆ, ਉਹਦੇ ਵਾਸਤੇ ਇਹ ਸਾਰਾ ਇਹਨਾਂ ਨੇ ਪ੍ਰੋਗਰਾਮ ਬਣਾਇਆ। ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਸਾਰੇ ਪੰਜਾਬ ਦੇ ਵਿੱਚ ਹਰ ਬਸ਼ਰ, ਹਰ ਰਾਜਨੀਤਿਕ ਪਾਰਟੀ, ਹਰ ਕਿਸਾਨ ਜਥੇਬੰਦੀਆਂ, ਸਾਡਾ ਭਾਈਚਾਰਾ, ਸਾਰੇ ਹੀ ਇਸ ਗੱਲ ਦਾ ਵਿਰੋਧ ਕਰ ਰਹੇ ਆ। ਮੈਨੂੰ ਪਤਾ ਨਹੀਂ ਵੀ ਕੀ ਹਿੱਤ ਆ ਇਹਨਾਂ ਦੇ, ਕੀ ਇਹ ਚਾਹੁੰਦੇ ਆ, ਇਹ ਕੀ ਇਹਦੇ ਚੋਂ ਕੱਢਣਗੇ। ਔਰ ਇਹਦਾ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ, ਵਿਰੋਧ ਕਰਦੇ ਹਾਂ। ਜਲਦੀ ਤੋਂ ਜਲਦੀ ਇਹ ਜਿਹੜਾ ਇਹਦਾ ਸੋ ਕਾਲਡ ਸਕੀਮ ਲੈ ਕੇ ਆਏ ਆ, ਜਿਹਦੇ 'ਚ 65,000 ਏਕੜ ਦਾ ਇਹ ਇਹਨਾਂ ਨੇ ਜਿਹੜਾ ਰਕਬਾ ਦੱਸਿਆ, ਮੇਰਾ ਖਿਆਲ ਇਹਦੀ ਨਾ ਤਾਂ ਲੋੜ ਆ, ਨਾ ਹੀ ਕੋਈ ਰਹਿਣ ਵਾਲੇ ਇੱਥੇ ਨੇ ਇੰਨੇ, ਤੇ ਨਾ ਹੀ ਕੋਈ ਇਹੋ ਜਿਹੀ ਇੰਡਸਟਰੀ ਆ। ਇੰਡਸਟਰੀਅਲ ਪਾਰਕ ਸਾਡੇ ਹੀ ਮੇਰਾ ਖਿਆਲ 20 ਪਿੰਡ ਸਾਡੇ ਫਤਿਹਗੜ੍ਹ ਸਾਹਿਬ ਦੇ ਇੰਡਸਟਰੀਅਲ ਪਾਰਕ ਦੇ ਨਾਂ ਤੇ ਜਿਹੜੇ ਨੋਟੀਫਾਈ ਕਰਤੇ ਆ। ਨਾ ਤਾਂ ਉਹ ਬੰਦਾ ਵੇਚ ਸਕਦਾ, ਨਾ ਲੋਨ ਲੈ ਸਕਦਾ, ਨਾ ਹੀ ਉਹਦੇ ਤੇ ਕੋਈ ਹੋਰ ਕੋਈ ਰਾਈਟ ਉਹਦਾ ਰਹਿੰਦਾ। ਔਰ ਫਿਰ ਉਹਦੇ 'ਚ ਬੜੀਆਂ ਇਹੋ ਜਿਹੀਆਂ ਪੇਚੀਦਾ ਗੱਲਾਂ ਨੇ ਕਿ ਕਿਸਾਨ ਪੈਸੇ ਦੇਊਗਾ ਡਿਵੈਲਪਮੈਂਟ ਚਾਰਜ, ਫਿਰ ਉਹਨੂੰ ਹਿੱਸਾ ਦਿਆਂਗੇ ਕਨਾਲ ਦਾ ਪਲਾਟ ਹੋਰ ਆ। ਵੀ ਤੁਸੀਂ ਦੱਸੋ ਲੱਗਦੇ ਕੀ ਹੋ? ਕਿਸਾਨ ਮਾਲਕ ਆਦਿ ਕਾਲ ਤੋਂ ਪਤਾ ਨਹੀਂ ਬਾਬਿਆਂ ਦਾਦਿਆਂ ਤੋਂ ਜ਼ਮੀਨਾਂ ਸਾਂਭ ਸਾਂਭ ਰੱਖੀਆਂ ਨੇ ਔਰ ਇਹੀ ਉਪਜੀਵਿਕਾ ਹੈ, ਪੰਜਾਬ ਦੀ ਸ਼ਾਨ ਆ, ਖੇਤੀ ਆ। ਔਰ ਇਹਨੂੰ ਉਜਾੜਨ ਦਾ ਜਿਹੜਾ ਇਹ ਮੈਂ ਸਮਝਦਾ ਵੀ ਸਰਾਸਰ ਇਦੂੰ ਮਾੜੀ ਗੱਲ ਕੋਈ ਹੋ ਹੀ ਨਹੀਂ ਸਕਦੀ ਔਰ ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ।
ਮੰਗਾਂ ਜੀ ਜਿਹੜੀਆਂ ਹੈਗੀਆਂ ਨੇ, ਪੰਜਾਬ ਦੀ ਤਕਰੀਬਨ 65,000 ਏਕੜ ਜ਼ਮੀਨ ਜਿਹੜੀ ਹੈਗੀ ਹੈ, ਉਹ ਅਕਵਾਇਰ ਕੀਤੀ ਜਾ ਚੁੱਕੀ ਹੈ ਔਰ ਲਗਭਗ 65,000 ਏਕੜ ਜਿਹੜੀ ਹੈਗੀ ਹੈ, ਉਹ ਅੰਡਰਲਾਈਨ ਪਾਈਪਲਾਈਨ ਦੇ ਵਿੱਚ ਹੈ, ਕਿਉਂਕਿ ਇਕੱਠੀ ਇਹਨਾਂ ਨੇ ਇਸ ਕਰਕੇ ਨਹੀਂ ਕੀਤੀ ਹੋਈ ਵੀ ਸਾਰਾ ਪੰਜਾਬ ਉੱਠ ਕੇ ਖੜਾ ਹੋ ਜਾਊਗਾ। ਉਸ ਨੀਤੀ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਹੈ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਐਸਕੇਐਮ ਵੱਲੋਂ ਕੀਤਾ ਜਾ ਰਿਹਾ ਔਰ ਜਿੰਨੇ ਵੀ ਪੰਜਾਬ ਦੇ ਲੋਕ ਨੇ, ਇਸ ਪਾਲਿਸੀ ਨੂੰ ਬਿਲਕੁਲ ਵੀ ਮੰਨਣ ਲਈ ਤਿਆਰ ਨਹੀਂ। ਕੁਝ ਲੋਕ ਐਦਾਂ ਦੇ ਹੈਗੇ ਨੇ ਬੇਜ਼ਮੀਨੇ, ਜਿਨ੍ਹਾਂ ਕੋਲ ਜ਼ਮੀਨਾਂ ਆਪਦੇ ਕੋਲ ਹੈ ਨਹੀਂ, ਉਹ ਇਹਨਾਂ ਦੀ ਬੋਲੀ ਬੋਲ ਰਹੇ ਨੇ। ਅਸੀਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਤੁਹਾਡੇ ਕੋਲ ਜ਼ਮੀਨਾਂ ਤਾਂ ਜ਼ਮੀਨਾਂ ਤਾਂ ਹੈਗੀਆਂ ਨੇ। ਸੋ ਇਸ ਕਰਕੇ ਇਹ ਪ੍ਰੋਟੈਸਟ ਇਸ ਕਰਕੇ ਕੀਤਾ ਗਿਆ।
ਲੈਂਡ ਪੂਲਿੰਗ ਕਹਿਣਾ ਇਹ ਹੈ, ਪੂਲਿੰਗ ਹੁੰਦੀ ਹੈ ਹਿੱਸੇਦਾਰੀ। ਇਹ ਕੋਈ ਪੂਲਿੰਗ ਨਹੀਂ ਹੈ, ਲੈਂਡ ਗ੍ਰੈਬਿੰਗ ਹੈ, ਖੋਹੀ ਜਾ ਰਹੀ ਹੈ ਕਿ ਧੱਕੇ ਨਾਲ ਜ਼ਮੀਨ ਖੋਹੀ ਜਾ ਰਹੀ ਹੈ, ਲੈਂਡ ਗ੍ਰੈਬਿੰਗ ਸਕੀਮ ਆ। ਤੇ ਇਹਦੇ ਲਈ ਪ੍ਰੋਟੈਸਟ ਜਿਹੜਾ ਐਸਕੇਐਮ ਆ, ਉਹਨੇ ਦਿੱਤੇ ਹੋਏ ਨੇ। 24 ਤਰੀਕ ਨੂੰ ਅਸੀਂ ਇੱਕ ਬਹੁਤ ਵੱਡਾ ਧਰਨਾ ਮੁੱਲਾਂਪੁਰ ਤੱਕ ਦਾਣਾ ਮੰਡੀ 'ਚ ਲਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਉੱਥੋਂ ਇੱਕ ਵੱਡੇ ਅੰਦੋਲਨ ਦਾ, ਦਿੱਲੀ ਤੋਂ ਵੀ ਵੱਡੇ ਅੰਦੋਲਨ ਦਾ ਆਗਾਜ਼ ਕਰਾਂਗੇ, ਸਰਕਾਰ ਇਸ ਤੋਂ ਨਹੀਂ ਵਾਪਸ।
ਰੂਪਾਂ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਤਿਆਰੀ ਰੱਖਦੀਆਂ ਨੇ, ਜੋ ਕਿ ਬਰਦਾਸ਼ਤ ਨਹੀਂ ਕਰਨ ਵਾਲੀ। ਇਹ ਬਹਾਨੇ ਸਰਕਾਰ ਦੇ ਨਹੀਂ ਚੱਲ ਸਕਦੇ, ਕਿਉਂਕਿ ਇਹ ਸਾਡੀ ਰੋਟੀ ਰੋਟੀ ਦਾ ਸਵਾਲ ਆ, ਅਸੀਂ ਇਸੇ ਪਰ ਗੁਜ਼ਾਰਾ ਕਰਨਾ ਹੈ। ਇਹ ਸਰਕਾਰ ਪਰ ਕਿਸੇ ਨੂੰ ਕਾਮਯਾਬ ਨਹੀਂ ਹੋਣਾ। ਕਿਸਾਨ ਮਰ ਬੇਸ਼ੱਕ ਜਾਵੇ, ਪਰ ਜ਼ਮੀਨ ਨਹੀਂ।